ਪਾਪਾ ਜੀ ਹੁਣੀ ਠੀਕ ਨਹੀਂ ਸੀ, ਉਹਨਾਂ ਦਾ ਨਾ ਇੱਕ ਨਾ ਲਿਵਰ ਇੱਕ ਤਾਂ ਪੂਰਾ ਡੈੱਡ ਹੋ ਗਿਆ ਸੀ ਤੇ ਉਹ ਜਵਾਬ ਮਿਲ ਗਿਆ ਸੀ ਸਾਰੇ ਹਸਪੀਟਲ ਤੋਂ।
ਡੈਡ ਮਤਲਬ ਕਿਵੇਂ?
0% ਹੀ ਹੋ ਗਿਆ, ਜਾਨੇ ਉਲਟੀਆਂ ਆਉਣ ਡੈ ਪਈਆਂ ਖੂਨ ਦੀਆਂ, ਲੈਟਰਿਨ ਰਾਹੀਂ ਵੀ ਖੂਨ, ਪੂਰਾ ਜ਼ੀਰੋ ਡੈੱਡ ਹੋ ਗਿਆ ਸੀ। ਤੇ ਫਿਰ ਅਸੀਂ ਇੱਥੇ ਆਏ, ਇੱਥੇ ਆਣ ਕੇ ਤੇ ਫਿਰ ਸਾਨੂੰ ਯਾਨੀ ਕਿ ਮੈਡੀਸਨ ਮਿਲੀ ਤੇ 3 ਦਿਨਾਂ ਦੇ ਵਿੱਚ ਵਿੱਚ ਫਰਕ ਪੈ ਗਿਆ ਸੀ।
ਕਿੰਨੇ ਦਿਨਾਂ 'ਚ?
3 ਦਿਨ ਦੇ ਵਿੱਚ ਵਿੱਚ ਚਾਲੂ।
ਠੀਕ ਠੀਕ ਲਾ ਲਓ ਲਵਪ੍ਰੀਤ ਜੀ, ਠੀਕ ਠੀਕ ਲਾ ਲਓ। ਤੁਸੀਂ ਤਾਂ ਕਹਿ ਰਹੇ ਹੋ ਵੀ ਲੀਵਰ ਬਿਲਕੁਲ ਖਤਮ ਸੀ ਔਰ ਉਹ ਖਤਮ ਲੀਵਰ ਨੂੰ 3 ਦਿਨਾਂ 'ਚ ਦੁਬਾਰਾ ਤੋਂ ਉਠਾਤਾ ਡਾਕਟਰ ਸਾਹਿਬ।
ਹਾਂਜੀ, ਹਾਂਜੀ।
ਹੁਣ ਠੀਕ ਹੋ ਤੁਸੀਂ?
ਹਾਂਜੀ, ਹੁਣ ਠੀਕ।
ਡਾਕਟਰ ਕਹਿੰਦੇ ਜੀ ਸੇਵਾ ਕਰ ਲਓ, ਹੁਣ ਤੇ ਬਾਪੂ ਸੇਵਾ ਕਰਨ ਲੱਗਿਆ ਹੋਇਆ ਫਿਰ।
ਹਾਂਜੀ, ਹਾਂਜੀ।
ਇਹ ਗਿਣਤੀ ਦੀਆਂ ਤੁਸੀਂ 15 ਡ੍ਰੌਪਸ ਲੈਣੀਆਂ ਨੇ ਸਵੇਰ ਤੇ ਸ਼ਾਮ, ਦੋ ਟਾਈਮ, ਦੋ ਟਾਈਮ 15 ਬੂੰਦਾਂ ਲੈਣੀਆਂ ਨੇ। ਮੈਂ ਕਿਹਾ ਚਾਹੇ ਲੀਵਰ ਤੁਹਾਡਾ ਫੈਟੀ ਗ੍ਰੇਡ 1, 2 ਹੈ, ਚਾਹੇ 3 ਹੈ, ਕਿਸੇ ਵੀ ਗ੍ਰੇਡ ਤੇ ਆ ਗਿਆ, ਗ੍ਰੇਡ ਰਿਵਰਸ ਆਉਣ ਲੱਗ ਪਏਗਾ। 3 ਤੋਂ 4 ਮਹੀਨੇ ਦੇ ਅੰਦਰ ਜਿਹੜੇ 15-15 ਸਾਲ ਤੋਂ ਦਵਾਈਆਂ ਖਾ ਰਹੇ ਸੀ, ਉਹਨਾਂ ਨੇ ਆ ਕੇ thanks ਬੋਲਿਆ ਕਿ ਡਾਕਟਰ ਸਾਹਿਬ ਬਚਾ ਲਿਆ।